ਉਹ ਜਿਹੜਾ ਮਲਕ ਖਾਨ ਹੈ ਉਹ ਸ਼ਿਵਮਨਾਥ ਜਿਹੜਾ ਹੈ ਬਾਬਾ ਮੋਗੇ ਵਾਲਾ ਹੂੰ ਉਹਦਾ ਉਹ ਭਰਾ ਬਣਿਆ ਹੋਇਆ ਹੂੰ ਵੈਸੇ ਉਹ ਕਹਿੰਦਾ ਵੀ ਮੇਰੀ ਭੈਣ ਆ ਪਰ ਵੈਸੇ ਉਹ ਹੈ ਤੇ ਬੰਦਾ ਹੀ ਆ ਨਾ ਹੂੰ ਉਹ 트랜ਸ ਜੈਂਡਰ ਹੋ ਕੇ ਇੱਕ ਲੇਡੀਜ਼ ਬਣਿਆ ਹੂੰ ਚਾਂਦਰਾ ਪਾਈਆਂ ਘੁੰਗਰੂ ਪਾਏ ਆ ਚੂੜਾ ਪਾਇਆ ਜਾਂ ਉਹ ਨੱਚ ਰਿਹਾ ਗਾ ਰਿਹਾ ਹੂੰ शिवमनाथ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ 20 ਦਿਨ ਦਾ ਅਲਟੀਮੇਟ ਮਸੀਂ ਦਿੱਤਾ ਹੋਇਆ ਐ एसएसपी ਮੋਗਾ ਨੂੰ ਹਮ ਅਜੇ 16 15 16 ਦਿਨ ਹੋ ਗਏ 6 ਤਰੀਕ ਨੂੰ ਮੁਕੰਮਲ ਹੈ 6 ਤਰੀਕ ਨੂੰ ਅਸੀਂ ਮੋਗੇ ਪਹੁੰਚ ਰਹੇ ਹਾਂ ਇਹ ਮਲਕ ਖਾਨ ਨੂੰ ਜਦੋਂ ਪਤਾ ਲੱਗਿਆ ਵੀ ਮੇਰੀ ਭੈਣ ਤੇ ਪ੍ਰੋਬਲਮ ਆ ਗਈ ਤੇ ਮੇਰੇ ਤੇ ਵੀ ਆਊ ਹਮ ਮੇਰਾ ਹਜੇ ਫੋਨ ਨਹੀਂ ਗਿਆ ਮੇਰੇ ਤੇ ਵੀ ਪ੍ਰੋਬਲਮ ਆਊ ਤੇ ਮਲਕ ਖਾਨ ਫਿਰ ਬਠਿੰਡੇ ਤੋਂ ਸਾਨੂੰ ਆ ਕੇ ਕਹਿੰਦਾ ਵੀ ਮੈਂ ਜੀ ਕੋਟਕਪੂਰੇ ਆ ਗਿਆ ਮੈਂ ਤਾਂ ਤੁਹਾਨੂੰ ਮਿਲਣਾ ਵੀ ਮੈਂ ਆਪਦੇ ਕੰਮ ਦੀ ਤੋਹਫਾ ਕਰਨੀ ਆ ਵੀ ਜੋ ਮੈਂ ਪਖੰਡਵਾਦ ਪਹਿਲਾਂ ਕਰ ਚੁੱਕਿਆ ਤੇ ਜਾਂ ਮੈਂ ਲੋਕਾਂ ਨਾਲ ਠੱਗੀਆਂ ਮਾਰ ਲੀਆਂ ਲੋਕਾਂ ਨੂੰ ਗਮਰਾਹ ਕਰ ਲਿਆ ਵੀ ਮੈਨੂੰ ਇੱਕ ਵਾਰੀ ਜਿਹੜਾ ਮਾਫ ਕੀਤਾ ਜਾਵੇ ਤੇ ਉਹ ਕੁਦਰਤੀ ਮੈਂ ਕੋਟਕਪੂਰੇ ਸੀ ਉਹਦੇ ਮੈਂ ਕਿਹਾ ਵੀ ਤੂੰ ਕੋਟ ਆ ਕੇ ਮੈਂ ਇੱਥੇ ਰੁਕ ਮੈਂ ਤੈਨੂੰ ਮਿਲਦਾ ਫਿਰ ਅਸੀਂ ਉੱਥੇ ਕੋਟਕਪੂਰਾ ਰੇਲਵੇ ਸਟੇਸ਼ਨ ਤੇ ਖੜੇ ਉੱਥੇ ਆਪਦੀ ਉਹ ਮਾਫੀ ਮੰਗ ਕੇ ਗਿਆ ਸੋ ਮੈਂ ਤਾਂ ਇਹ ਕਹਿਣਾ ਹੈ ਵੀ ਤੁਸੀਂ ਲੋਕਾਂ ਦੇ ਦਿਲਾਂ ਦੀਆਂ ਜਾਣ ਲੈਨੇ ਹੋ ਹੂੰ ਇੱਥੋਂ ਬੈਠੇ ਤੁਸੀਂ ਕੈਨੇਡਾ ਅਮਰੀਕਾ ਲੋਕਾਂ ਉਹਨਾਂ ਲੋਕਾਂ ਦੀਆਂ ਦਿਲਾਂ ਦੀਆਂ ਜਾਣ ਲੈਨੇ ਹੋ ਲੋਕਾਂ ਦੇ ਆਪਦੀ ਗੱਡੀ ਤੇ ਬਹਿ ਕੇ ਘਰ ਪੜਤਾਲ ਲੈਨੇ ਹੋ ਵੀ ਤੁਹਾਡੇ ਘਰੇ ਭੂਤ ਫਿਰਦਾ ਹੈ ਤੇ ਤੁਹਾਨੂੰ ਇਹ ਨਹੀਂ ਦਿੰਦਾ ਵੀ ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਫਿਰਦੀਆਂ ਹੁਣ ਜੇ ਤੇਰੇ ਤੇ ਭੀੜ ਪਈ ਸੀ ਮਲਕ ਖਾਨ ਨੂੰ ਵੀ ਕਹਿਣਾ ਵੀ ਤੇਰੇ ਤੇ ਭੀੜ ਪਈ ਸੀ ਤੇ ਤੂੰ ਫਿਰ ਆਪਦਾ ਇਲਾਜ ਕਰਾਉਣਾ ਸੀ ਆਪਣੇ ਤਕੀਰਾ ਨੂੰ ਕਹਿ ਕੇ ਤੇ ਤੂੰ ਫਿਰ ਸਾਡੇ ਕੋਲ ਕਿਉਂ ਆਇਆ ਹੂੰ ਉਹ ਤਾਂ ਆਇਆ ਵੀ ਜੋ ਧਰਮ ਦੀ ਆੜ ਵਿੱਚ ਪਖੰਡਵਾਦ ਹੋ ਰਿਹਾ ਵਾਕਈ ਸੱਚ ਹੋ ਰਿਹਾ ਇਹ ਸ਼ਿਵਮਨਾਥ ਵੀ ਹੁਣ ਕਹਿ ਰਹੀ ਹੈ ਉਹਦੀਆਂ ਕਈ ਵੀਡੀਓ ਵਾਇਰਲ ਹੋਈਆਂ ਉਹ ਕਹਿੰਦੀਆਂ ਜੀ ਜੋ ਪਖੰਡਵਾਦ ਹੋ ਰਿਹਾ ਉਹ ਸੱਚ ਹੋ ਰਿਹਾ ਮੈਂ ਉਹਨੂੰ ਕਹਿਣਾ ਵੀ ਤੂੰ ਕਹਿ ਵੀ ਮੈਂ ਪਖੰਡ ਕਰ ਰਹੀ ਹਾਂ ਮੇਰਾ ਸਵਾਲ ਇਹ ਹੈ ਉਹਦੇ ਨਾਲ ਵੀ ਤੂੰ ਕਹਿ ਵੀ ਮੈਂ ਪਖੰਡ ਕਰ ਰਹੀ ਹਾਂ ਜਦ ਮੈਂ ਕੀਤਾ ਲੋਕਾਂ ਨੂੰ ਮੈਂ ਜੋ ਵੀ ਠੱਗਿਆ ਲੁੱਟਿਆ ਤੇ ਜਾਂ ਮੈਂ ਨਸ਼ੇ ਨੂੰ ਬੜਾਵਾ ਦਿੰਨੀ ਹੈ ਤੇ ਉਹ ਸਭ ਕੁਝ ਜਿਹੜਾ ਮੈਂ ਬੰਦ ਕਰਾਂਗੀ ਹੂੰ ਤੇ ਸਾਡਾ ਉਹਦੇ ਨਰਾਜ਼ੀ ਨਾਲ ਲੋਕਾਂ ਦੇ ਸਾਹਮਣੇ ਆਪਦਾ ਪਰਦਾ ਫਾਸ਼ ਕਰਨਾ ਰਾਈਨਾਮਾ ਤੁਸੀਂ ਗੱਲ ਕਰਤੀ ਨਾ ਤੁਹਾਡੇ ਰਾਈਨਾਮੇ ਦੀ ਗੱਲ ਵੀ ਚੱਲਦੀ ਵੀ ਆਡੀਓ ਬੜੀ ਵਾਇਰਲ ਹੋ ਰਹੀ ਹੈ ਜਿੱਤੇ ਵਿੱਚ ਤੁਸੀਂ ਸ਼ਿਵਮਨਾਨਦ ਨੂੰ ਕਹਿ ਰਹੇ ਹੋ ਵੀ ਅਸੀਂ ਬਹਿ ਕੇ ਗੱਲ ਕਰ ਲੈਂਦੇ ਹੂੰ ਹੂੰ ਬਹਿ ਕੇ ਗੱਲ ਕਰਨ ਦੀ ਕੀ ਗੱਲ ਹੋ ਗਈ ਇੱਕ ਪਾਸੇ ਤੁਸੀਂ ਅਲਟੀਮੇਟਮ ਦੇ ਰਹੇ ਹੋ ਇੱਕ ਪਾਸੇ ਤੁਸੀਂ ਵਾਰਨਿੰਗ ਦੇ ਰਹੇ ਹੋ ਤੁਸੀਂ ਕਹਿ ਰਹੇ ਹੋ ਵੀ ਫੌਜਾਂ ਜਿਹੜੀਆਂ ਨੇ ਉੱਥੇ ਪਹੁੰਚ ਜਾਣਗੀਆਂ ਦੂਜੇ ਪਾਸੇ ਤੁਸੀਂ ਕਹਿੰਦੇ ਵੀ ਬੈਠ ਕੇ ਗੱਲ ਕਰ ਲੋ ਨਹੀਂ ਨਹੀਂ ਬੈਠ ਕੇ ਗੱਲ ਕਰਨ ਤੋਂ ਮਤਲਬ ਲੋਕੀ ਕੰਪਰੋਮਾਈਜ਼ ਤੇ ਆ ਗਏ ਐ ਤੇ ਕੰਪਰੋਮਾਈਜ਼ ਦਾ ਮਤਲਬ ਤੁਹਾਨੂੰ ਪਤਾ ਪੈਸੇ ਤੋਂ ਸਿੱਧਾ ਨਿਕਲਦਾ ਦੇਖੋ ਜੀ ਬੇਨਤੀ ਇਦਾਂ ਹੈ ਵੀ ਬੈਠ ਕੇ ਗੱਲ ਕਰਨ ਦਾ ਮਤਲਬ ਇਹ ਹੈ ਵੀ ਮੈਂ ਕਹਿੰਨਾ ਵੀ ਜਿਹੜਾ ਅੰਗ ਗਲਿਆ ਨਾ ਜੀ ਜੇ ਉਹਦਾ ਇਲਾਜ ਹੋ ਜੇ ਤੇ ਬੈਟਰ ਹੈ ਹੂੰ ਉਹਨੂੰ ਕੱਟਣਾ ਨਾ ਪਵੇ ਤੇ ਜੇ ਨਹੀਂ ਹੁੰਦਾ ਫਿਰ ਕੱਟ ਕੇ ਸਿੱਟ ਦਾਂਗੇ ਹੂੰ ਉਹ ਵੀ ਮੈਂ ਬੈਠ ਕੇ ਇਹ ਨਹੀਂ ਵੀ ਮੇਰੇ ਘਰ ਆਵੇ ਜਾਂ ਮੈਂ ਤੇਰੇ ਕੋਲੇ ਆ ਜਾ ਮੈਨੂੰ 5-6 ਵਾਰੀ ਫੋਨ ਆ ਗਿਆ ਵੀ ਤੁਸੀਂ ਆਜੋ ਮੈਂ ਕਿਉਂ ਜਾਵਾਂ ਪਖੰਡਵਾਦ ਦੇ ਖਿਲਾਫ ਅਸੀਂ ਨਾਹਰਾ ਚੁੱਕਿਆ ਹੈ ਪਖੰਡਵਾਦ ਤੁਸੀਂ ਕਰ ਰਹੇ ਹੋ ਲੋਕਾਂ ਨੂੰ ਗੁਮਰਾਹ ਤੁਸੀਂ ਕਰ ਰਹੇ ਹੋ ਲੋਕਾਂ ਨੂੰ ਠੱਗ ਤੁਸੀਂ ਰਹੇ ਹੋ ਬੈਠ ਕੇ ਦਾ ਮਤਲਬ ਇਹ ਹੈ ਵੀ ਤੂੰ ਆਪ ਕਹਿ ਵੀ ਮੈਂ ਵੀਡੀਓ ਚ ਆਉਣ ਨੂੰ ਤਿਆਰ ਹਾਂ ਤੂੰ ਬੁਲਾ ਮੈਨੂੰ ਕਿੱਥੇ ਮੈਂ ਉੱਥੇ ਆ ਕੇ ਬਹਿਣਾ ਤੇਰੇ ਨਾਲ ਤੂੰ ਆਪ ਦੱਸ ਵੀ ਮੈਂ ਆਹ ਕੁਛ ਕੀਤਾ ਸਾਨੂੰ ਪੁੱਛਣ ਦੀ ਲੋੜ ਹੀ ਨਾ ਪਵੇ মিডিਆ ਦਾ ਕੈਮਰਾ ਉੱਥੇ ਹੋਣਗੇ ਬਿਲਕੁਲ ਜੀ ਮੈਂ ਸਾਰਾ ਸਾਰੇ ਪੰਜਾਬ ਨੂੰ ਬੇਨਤੀ ਕਰੂੰਗਾ ਜਿੰਨੇ ਪੱਤਰਕਾਰ ਇਕੱਲੇ ਨਹੀਂ ਵੀ ਮੋਗੇ ਦੇ ਹੋਣਗੇ ਹਮ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਸਾਰੇ ਦਰਸ਼ਨ ਦਿਓ ਸ਼ਮੂਲੀਅਤ ਕਰੋ ਪਹਿਲਾਂ ਦੱਸਾਂਗੇ ਇਹ ਨਹੀਂ ਵੀ ਮੈਂ ਉੱਥੇ ਇਕੱਲਾ ਜਾਵੜਿਆ ਜਾਂ ਮੰਦਿਰ ਖਾਤੇ ਮੈਨੂੰ ਉਹ ਕਹ ਦੇਵੇ ਵੀ ਵੀਡੀਓ ਬਣਾ ਲਓ ਮੈਂ ਪਖੰਡ ਛੱਡਦੀ ਹਾਂ ਨਾ ਮੀਡੀਆ ਦੇ ਰੂਬਰੂ ਆ ਕੇ ਗੱਲਾਂ ਹੋਣਗੀਆਂ ਕਰਦੀ ਹੈ ਆਪ ਦਾ ਹੀ ਜਿਹੜੇ ਕੀਤੇ ਕੰਮ ਤੋਂ ਤੋਹਫਾ ਕਰਦੀ ਹੈ ਤਾਂ ਚੰਗੀ ਗੱਲ ਹੈ ਨਹੀਂ ਤਾਂ ਫਿਰ ਅਸੀਂ ਚਿੱਠਾ ਪੂਰਾ ਖੋਲਾਂਗੇ ਆਡੀਓ ਮੈਂ ਸੁਣੀ ਆ ਮੈਂ ਸਾਰੀ ਆਡੀਓ ਸੁਣੀ ਆ ਤੁਸੀਂ ਵਾਰ-ਵਾਰ ਕਹਿ ਰਹੇ ਹੋ ਵੀ ਬੈ ਕੇ ਗੱਲ ਕਰ ਲੈਂਦੇ ਆ ਮਿਲ ਲੈਂਦੇ ਆ ਉਹ ਕਹਿ ਰਿਹਾ ਵੀ ਹਜੇ ਮੈਂ ਸਮਾਂ ਨਹੀਂ ਦੇ ਸਕਦੀ ਮੈਂ ਪਹਿਲਾਂ ਗੱਲ ਕਰਾਂਗੀ ਗੱਲ ਕਰਨ ਤੋਂ ਬਾਅਦ ਜਿਹੜਾ ਹੈ ਤੁਹਾਨੂੰ ਸਮਾਂ ਦੇ ਸਕਦੀ ਆ ਨਹੀਂ ਉਹਨੂੰ ਉਹਦੇ ਨਾਲ ਅੰਦਰ ਇੱਕ ਡਰ ਹੈ ਵੀ ਅਸੀਂ ਕਿਤੇ ਬਾਬੇ ਮਨਪ੍ਰੀਤ ਕੋਲ ਮੈਂ ਜਾਵੜੀ ਜਾ ਮੇਰੇ ਨਾਲ ਇਗਨੋਰ ਕਰ ਰਹੀ ਹੈ ਨਹੀਂ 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 ਉਹਨੂੰ ਡਰ ਹੈ ਪੂਰਾ ਵੀ ਮੈਨੂੰ ਠੋਕਣਗੇ ਉਹਨੂੰ ਡਰ ਹੈ ਵੀ ਮੈਨੂੰ ਮਾਰਨਗੇ ਆੜਾ ਪਰ ਆਡੀਓ ਜੀ ਤਾਂ ਤੁਹਾਨੂੰ ਵੀ ਧਮਕੀਆਂ ਦੇ ਦਿੱਤੀਆਂ ਨਹੀਂ ਵੇਖੋ ਮੈਨੂੰ ਤਾਂ ਉਹਨਾਂ ਨੇ ਕਹਿੰਦਾ ਸਾਡੇ ਨਾਲ ਵੀ ਸਮਾਜ ਆ ਤੁਸੀਂ ਵੀ ਜੇ ਹੈਗੇ ਹੋ ਸਾਡੇ ਨਾਲ ਵੀ ਖੜੇ ਨਹੀਂ ਇਹ ਵੇਖੋ ਜਿੰਨਾ ਵੀ ਪੰਗਾ ਪਿਆ ਇਹਦੀਆਂ ਵੀਡੀਓ ਤੋਂ ਪਿਆ ਸਾਰਾ ਕਿ ਵੀਡੀਓ ਅਪਲੋਡ ਹੋਈਆਂ ਅਸੀਂ ਵੀ ਸੁਣੀਆਂ ਤੁਸੀਂ ਵੀ ਸੁਣੀਆਂ ਲੋਕਾਂ ਨੇ ਸੁਣੀਆਂ ਵੀ ਜੋ ਜੋ ਇਹ ਮਤਲਬ ਵੀਡੀਓ ਤੇ ਬਕਵਾਸ ਇਹਨੇ ਕੀਤੀ ਹੈ ਹੂੰ ਠੀਕ ਹੈ ਮੈਨੂੰ ਧਮਕੀ ਦੇ ਰਹੀ ਹੈ ਜੀ ਮੈਂ ਤਾਂ ਜੇ ਇਹ ਮੈਨੂੰ ਚੈਲੰਜ ਕਰੂਗੀ ਵੀ ਮੈਂ ਇੱਥੇ ਖੜੀ ਆ ਇਦਾਂ ਚੈਲੰਜ ਕਰੇ ਵੀ ਮੈਂ ਖੜੀ ਆ ਮੇਰਾ ਸਮਾਜ ਖੜਾ ਤੇ ਬਾਬਾ ਮਨਪੀ ਸਿੰਘ ਆ ਜੇ ਮੈਂ ਉੱਥੇ ਨਾ ਜਾਵਾਂ ਫੇਰ ਤੁਸੀਂ ਮੈਨੂੰ ਸਵਾਲ ਕਰਦੇ ਹੋਏ ਉਹ ਤਾਂ ਕਹਿੰਦੇ ਤੁਸੀਂ ਤੁਹਾਡੇ ਤੋਂ ਮੋਟਰਸਾਈਕਲ ਚੋਰੀ ਕੀਤੀ ਆ ਤੁਸੀਂ 26 ਮੋਟਰਸਾਈਕਲ ਤੁਸੀਂ ਚੋਰੀ ਕੀਤੀ ਆ ਤੁਸੀਂ ਇੱਕ ਮੁੰਡੇ ਨਾਲ ਤੱਕ ਗਲਤ ਕੀਤਾ ਇਹੋ ਜਿਹੀਆਂ ਗੱਲਾਂ ਕਹੀ ਜਾ ਰਹੀਆਂ ਦੇਖੋ ਇਦਾਂ ਹੈ ਵੀ ਜਦੋਂ ਆਪਾਂ ਸੱਚ ਦੇ ਰਾਹ ਤੁਰਦੇ ਆ ਨਾ ਤਾਂ ਉੱਥੇ ਬੜੀਆਂ ਗੱਲਾਂ ਹੁੰਦੀਆਂ ਜਿਹੜਾ ਇੱਕ ਮੁੰਡੇ ਬੱਚੇ ਦਾ ਗਹਿ ਰਹੇ ਆ ਉਹ ਮੈਨੂੰ ਸਾਬਤ ਕਰ ਦੇਉ ਉਹ ਮੁੰਡਾ ਤੇ ਇੱਥੇ ਹੀ ਹੋਊਗਾ ਨਾ ਉਹਦਾ ਪਰਿਵਾਰ ਵੀ ਹੋਊਗਾ ਕਿਤੇ ਜੋ ਗੱਲ ਕਹਿ ਰਿਹਾ ਮੰਨ ਲਓ ਪਤਾ ਨਹੀਂ ਉਹਨੇ ਕਿਵੇਂ ਕਹਿ ਤੀ ਜਾਂ ਕਿਹਨੂੰ ਹੋਰ ਕਿਸੇ ਨੂੰ ਕਹਿਣੀ ਸੀ ਜਿਹੜੇ ਕੰਮ ਉਹ ਆਪ ਕਰਦਾ ਫਿਰਦਾ ਉਹ ਸਾਡੇ ਤੇ ਬਲੇਮ ਨਾ ਲਾਵੇ ਹੂੰ ਤੇ ਉਹ ਮੈਨੂੰ ਸਾਬਤ ਕਰ ਦੇ ਹੂੰ ਉਹ ਮੁੰਡਾ ਸਾਹਮਣੇ ਆਜੇ ਉਹਦਾ ਮਾਪਿਓ ਆਜੇ ਹੈ ਨਾ ਕਿਉਂਕਿ ਵੀਡੀਓ ਤਾਂ ਕਾਫੀ ਵਾਇਰਲ ਹੋਈ ਹੈ ਤੇ ਉਹ ਕਿਉਂਕਿ ਜੇ ਇਹਨਾਂ ਦੇ ਖਿਲਾਫ ਅਸੀਂ ਮੋਰਚਾ ਲਾਇਆ ਇਹਨਾਂ ਦੇ ਖਿਲਾਫ ਲੋਕ ਆ ਰਹੇ ਨਹੀਂ ਸਾਡੇ ਕੋਲੇ ਹੂੰ ਤੇ ਜੇ ਮੈਥੋਂ ਮੈਨੂੰ ਇਹ ਕਹਿ ਰਹੇ ਨੇ ਤੇ ਉਹ ਮੁੰਡਾ ਵੀ ਸਾਹਮਣੇ ਆਊਗਾ ਅੱਜ ਨਹੀਂ ਤਾਂ ਕੱਲ ਆਜੂ ਹੂੰ ਜੇ ਆਉਂਦਾ ਹੈ ਮੇਰੇ ਖਿਲਾਫ ਕੋਈ ਸਬੂਤ ਮਿਲਦਾ ਹੈ ਮੈਂ ਚੌਂਕ ਦੇ ਵਿੱਚ ਮੋਗੇ ਆਪ ਖੜ ਕੇ ਆਪ ਦੇ ਆਪ ਨੂੰ ਗੋਲੀ ਮਾਰ ਲਵਾਂ ਇਹ ਕਹਿੰਦੀ ਵੀ ਮੋਟਰਸਾਈਕਲ ਚੋਰੀ ਹੂੰ ਮੋਟਰਸਾਈਕਲ ਚੋਰੀ ਇਹ ਗੱਲ ਕੀ ਹੋਈ ਸੀ ਮੈਂ ਤੁਹਾਨੂੰ ਦੱਸਦਾ ਵੀ ਕੋਈ ਸਾਡੇ ਰਿਲੇਟਿਵ ਨਹੀਂ ਤੇ ਉਹ ਇਹਨਾਂ ਕੋਲੇ ਆਉਂਦੇ ਸੀ ਹੂੰ ਤੇ ਕਹਿੰਦੇ ਜੀ ਵੀ ਮੋਟਰਸਾਈਕਲ ਨਾ ਤੁਹਾਡੇ ਗੁਰੂ ਘਰ ਚੋਂ ਪੁਲਿਸ ਨੇ ਚੱਕ ਲਿਆ ਉਹਦੇ ਕਾਗਜ ਹੈ ਨਹੀਂ ਸੀ ਤੇ ਉੱਥੇ ਆਪਾਂ ਜਾਣਾ ਹੈ ਸ਼ਿਵਨਾਥ ਕੋਲੇ ਤੇ ਤੁਹਾਡੇ ਵੀ ਪੁੱਛ ਕਢਾ ਦਿੰਨੇ ਹੂੰ ਫਿਰ ਮੇਰੇ ਮਨ ਚ ਵੱਲ ਭਲਾ ਉੱਠਿਆ ਮੈਂ ਕਿਹਾ ਵੀ ਜਿਵੇਂ ਹੁਣ ਵੀ ਮੈਂ ਬਾਬਿਆਂ ਨੂੰ ਕਈ ਸਵਾਲ ਕਰਦਾ ਹਾਂ ਵੀ ਆ ਵੀ ਤੂੰ ਮੇਰਾ ਪੈਟਰਨ ਖੋਲ ਦੇ ਤੂੰ ਮੈਨੂੰ ਦੱਸ ਮੇਰੀ ਗੱਡੀ ਦਾ ਨੰਬਰ ਕਿੰਨਾ ਹੈ ਮੈਂ ਇਹ ਵੀ ਇੱਥੇ ਚੈਲੰਜ ਕਰਦਾ ਸਾਰੇ ਬਾਬਿਆਂ ਨੂੰ ਮੇਰੇ ਮੋਬਾਈਲ ਦਾ ਪੈਟਰਨ ਕੋਈ ਵੀ ਬਾਬਾ ਖੋਲ ਦੇ 10 ਲੱਖ ਰੁਪਏ ਮੇਰੇ ਤੋਂ ਜਦੋਂ ਮਰਜ਼ੀ ਲੈ ਜਾਏ ਜਦੋਂ ਮਰਜ਼ੀ ਇਹ ਸਭ ਪਖੰਡਾ ਹੈ ਗੁੰਮਰਾਹ ਕਰ ਰਹੇ ਨੇ ਸੋ ਮੈਂ ਉੱਥੇ ਜਦੋਂ ਗਿਆ ਉੱਥੇ ਮੈਂ ਵੇਖਿਆ ਵੀ ਬਹੁਤ ਸਾਰਾ ਯਾਨੀ ਮਤਲਬ ਗੰਦ ਪਾਇਆ ਹੋਇਆ ਹੂੰ ਬਹੁਤ ਸਾਰੇ ਲੋਕ ਗਮਰਾਹ ਕਈ ਲੋਕ ਕੇ ਬਾਹਰ ਗੱਲਾਂ ਕਰ ਵੀ ਰਹੇ ਸੀ ਜੀ ਕੋਈ ਕਿਸੇ ਦੀ ਗੰਡ ਸੀ ਗੋਡੇ ਚ ਕਿਸੇ ਦੇ ਢੂਈ ਚ ਤੇ ਮੈਂ ਉੱਥੇ ਜਦੋਂ ਮਾਹੌਲ ਵੇਖਿਆ ਵੀ ਇੱਥੇ ਅਮਰਤਾਰੀ ਲੋਕ ਵੀ ਬੈਠੇ ਨੇ ਮਨ ਬਹੁਤ ਰੋਇਆ ਅਮਰਤਾਰੀ ਲੋਕ ਐ ਬੱਬੇ ਬੁਲ ਜਾਂਦੇ ਨੇ ਜਾਂਦੇ ਨੇ ਬਈ ਆ ਜਿਹੜੀ ਹਰੇ ਸੂਟ ਵਾਲੀ ਬੀਬੀ ਫੜੀ ਐ ਤਨਹੋਲੇ ਮੰਡੀ ਇੱਥੇ ਵੀ ਦੋ ਬੀਬੀਆਂ ਬੈਠਿਆ ਸੀ ਮੁੜ ਕੇ ਆਏ ਮੂੰਹ ਜਲ ਕੋਣ ਤੇ ਕਈ ਭੈਣਾਂ ਉੱਥੇ ਮੂੰਹ ਲਕੋ ਕੇ ਬਹਿ ਗਈਆਂ ਵੀ ਵੀਡੀਓ ਬਣ ਰਹੀ ਐ ਉਹ ਮੈਨੂੰ ਤਾਂ ਲੱਗਦਾ ਵੀ ਉਹ ਘਰੇ ਦੱਸ ਕੇ ਨਹੀਂ ਆਈਆਂ ਉਹਨਾਂ ਨੂੰ ਪਤਾ ਹੈ ਵੀ ਵੀਡੀਓ ਵਿੱਚ ਸਾਡੇ ਬੰਦਿਆਂ ਨੂੰ ਪਤਾ ਲੱਗੂ ਤੇ ਸਾਡੇ ਬੰਦੇ ਠੋਕਣਗੇ 76 ਤੇ ਲੜਾਈ ਤੇ ਆ ਹੀ ਪੈਂਦੀ ਹੈ ਨਾ ਬਾਬੇ ਆ ਹੀ ਲੜਾਈਆਂ ਪਾਉਂਦੇ ਆ ਹੁਣ ਭਾਈ ਇੱਕ ਖੇਤੀ ਕਰਦਾ ਇੱਕ ਮਜ਼ਦੂਰੀ ਕਰਦਾ ਉਹਨੇ ਘਰੇ ਲੈ ਆ ਕੇ 500000 ਰੁਪਇਆ ਘਰੇ ਰੱਖਿਆ ਉਹ ਤੋਂ 200 ਖਸਕਾਲਿਆ ਹੂੰ ਉਹ ਕਹਿੰਦੀ ਮੈਂ ਸੂਟ ਲੈ ਕੇ ਆਈ 400 ਦਾ ਸੂਟ ਹੁੰਦਾ 200 ਦਾ 200 ਖਸਕਾਲਿਆ ਐਦਾਂ ਪੈਸੇ ਚੋਰੀ ਕਰ ਕਰ ਕੇ ਬਾਬਿਆਂ ਕੋਲੇ ਲੈ ਕੇ ਆਉਂਦੀਆਂ ਬੀਬੀਆਂ ਤੇ ਜਦੋਂ ਫਿਰ ਉਹ ਚਿੱਠਾ ਖੁੱਲ ਜਾਂਦਾ ਤੇ ਉਦੋਂ ਫਿਰ ਉਹ ਭਾਈ ਬੀਬੀਆਂ ਨੂੰ ਕੁਟਦੇ ਆ ਇਹਨਾਂ ਲੋਕਾਂ ਕਰਕੇ ਘਰਾਂ ਵਿੱਚ ਜਿਹੜੀ ਅੱਗ ਪੈਂਦੀ ਆ ਸਭ ਤੋਂ ਵੱਡੀ ਤੇ ਜਿਹੜੀ ਗੱਲ ਮੈਂ ਕਰ ਰਿਹਾ ਸੀ ਮੋਟਰਸਾਈਕਲਾਂ ਦੀ ਇਹ ਕਹਿੰਦੀ 25 ਮੋਟਰਸਾਈਕਲ ਵੀ 25 ਨੂੰ ਮੇਰੇ ਕਿਹੜਾ ਉੱਥੇ Honda ਦੀ ਏਜੰਸੀ ਲੱਗੀ ਐ ਸਾਡਾ ਗੁਰਦੁਆਰਾ ਸਾਹਿਬ ਸੀ ਉੱਥੇ ਚਾਰ ਮੋਟਰਸਾਈਕਲ ਤਾਂ ਉਹ ਸੀ ਵੀ ਜਦੋਂ ਲੋਕੀ ਪੱਖੀ ਤੋਂ ਆਉਂਦੇ ਸੀ ਨਾ ਸ਼ਹਿਰ ਨੂੰ ਤੇ ਉਹ ਗੁਰਦੁਆਰਾ ਸਾਹਿਬ ਲਾ ਜਾਂਦੇ ਸੀ ਮੋਟਰਸਾਈਕਲ ਉਹ ਕਹਿੰਦੇ ਵੀ ਅਸੀਂ ਫਰੀਦਕੋਟ ਗਾਂ ਜਾਣਾ ਐ ਮੈਂ ਅਗਲੇ ਪਾਸੇ ਨਾਲ ਹੀ ਜਾਣਾ ਹੁੰਦਾ ਸੀ ਵੀ ਇੱਥੇ ਚਲੋ ਗੁਰੂ ਘਰ ਖੜਾ ਕੋਈ ਮੋਟਰਸਾਈਕਲ ਚੋਰੀ ਨਾ ਕਰਕੇ ਲੈ ਜੀ ਤੇ ਉਹ ਮੋਟਰਸਾਈਕਲ ਜਿਹੜੇ ਸੀਗੇ ਅੱਜ ਮੇਰੇ ਘਰੇ ਖੜੇ ਆ ਜੀ ਤਿੰਨ ਮੋਟਰਸਾਈਕਲ ਬਾਕੀ ਜਿਹਦੇ ਸੀ ਉਹ ਲੈ ਗਏ ਵਿਚਾਰੇ ਹਨ ਉਹ ਮੋਟਰਸਾਈਕਲਾਂ ਦਾ ਵੀ ਮੈਂ ਤੁਹਾਨੂੰ ਸ਼ਾਰਟ ਚ ਦੱਸ ਦਿੰਦਾ ਵੈਸੇ ਮੈਂ ਕਾਫੀ ਵੀਡੀਓ ਚ ਦੱਸਿਆ ਕੋਈ ਸਾਡੇ ਫਰੀਦਕੋਟ ਮੈਂ ਸ਼ਹੀਦ ਬਲਵਿੰਦਰ ਸਿੰਘ ਨਗਰ ਡਿਊਟੀ ਕਰਦਾ ਸੀ ਉੱਥੇ ਮੈਂ 6 ਸਾਲ ਡਿਊਟੀ ਕੀਤੀ ਗੁਰਦੁਆਰਾ ਸਾਹਿਬ ਉੱਥੇ ਕਿਸੇ ਵੀ ਗ੍ਰੰਥੀ ਨੂੰ ਟਿਕਣ ਸੀ ਟਿਕਣ ਨਹੀਂ ਸੀ ਦਿੰਦੇ ਇੱਕ ਸਾਲ ਲਾਉਂਦਾ ਸੀ ਗ੍ਰੰਥੀ ਇੱਕੋ ਮੈਂ ਆ ਜਿਹੜਾ ਉੱਥੇ 6 ਸਾਲ ਲਾ ਕੇ ਹਮ ਕਮੇਟੀ ਬਹੁਤ ਪਰੇਸ਼ਾਨ ਕਰਦੀ ਸੀ ਅੱਜ ਵੀ ਗੁਰੂ ਘਰ ਦੇ ਗ੍ਰੰਥੀਆਂ ਨੂੰ ਕਮੇਟੀਆਂ ਬਹੁਤ ਪਰੇਸ਼ਾਨ ਕਰਦੀਆਂ ਕਈ ਗ੍ਰੰਥੀਆਂ ਦੇ ਮੈਨੂੰ ਫੋਨ ਆਏ ਵੀ ਤੁਸੀਂ ਇਹ ਵੀ ਸਟੈਪ ਚੱਕੋ ਜੀ ਜਿਹੇਦਾਰ ਸ਼੍ਰੀ ਕਾਲਤਾਕ ਸਾਹਿਬ ਕੁਝ ਨਹੀਂ ਕਰ ਰਿਹਾ ਗੁਰੂ ਘਰ ਦੇ ਗ੍ਰੰਥੀਆਂ ਲਈ ਤੁਸੀਂ ਤੁਰੋ ਸੋ ਇਹ ਲਹਿਰ ਵੀ ਆਉਣ ਵਾਲੇ ਸਮੇਂ ਵਿੱਚ ਤੁਰੂਗੀ ਉੱਥੇ ਮੈਂ ਡਿਊਟੀ ਕਰਦਾ ਸੀ ਜੀ ਉੱਥੇ ਇੱਕ ਇੱਕ ਵੀਡੀਓ ਵਾਇਰਲ ਹੋਈ ਹੈ ਮੇਰੀ ਜਿਹਦੇ ਵਿੱਚ ਉਹ ਮਤਲਬ ਕੁਝ ਮੇਰੇ ਤੇ ਬਲੇਮ ਲਾਇਆ ਮੋਟਰਸਾਈਕਲ ਚੋਰੀ ਦੀ ਨੇ ਜਾਲੀ ਸਰਟੀਫਿਕੇਟ ਹੈ ਗੁਰਦੁਆਰਾ ਸਾਹਿਬ ਦਾ ਸ਼ਾਇਦ ਤੁਸੀਂ ਵੀਡੀਓ ਦੇਖੀ ਜਾਨੀ ਮੈਂ ਤੁਹਾਨੂੰ ਦੱਸ ਵੀ ਰਿਹਾ ਉੱਥੋਂ ਦਾ ਉਹ ਬੰਦਾ ਸੀਗਾ ਜੀ ਉਹਦੇ ਘਰ ਵਾਲੀ ਕਿਤੇ ਘਰੋਂ ਭੱਜ ਗਈ ਘਰੋਂ ਚਲੀ ਗਈ ਜੀ ਤੇ ਉਹਦੇ ਭਰਾ ਬਹੁਤ ਵਧੀਆ ਨਾਈਸ ਪਰਸਨ ਨੇ ਉਹਨਾਂ ਨੇ ਮੈਨੂੰ ਗੁਰਦੁਆਰੇ ਆ ਕੇ ਕਹਿੰਦੇ ਜੀ ਆਵਾਜ਼ ਦੇ ਦਿਓ ਵੀ ਫਲਾਣੇ ਦੇ ਘਰੋਂ ਚਲੀ ਗਈ ਮੈਂ ਬਾਜ ਦੇਤੀ ਮੈਨੂੰ ਕੀ ਪਤਾ ਸੀ ਵੀ ਘਰੋਂ ਲੜ ਕੇ ਗਈ ਐ ਉਹ ਗਈ ਕਿਤੇ ਦੂਜੂ ਸੀ ਤੇ ਉਹ ਮੇਰੇ ਗਲ ਪੈ ਗਿਆ ਆ ਕੇ ਜੀ ਹਾਂ ਤੁਸੀਂ ਕੌਣ ਹੋ ਨੇ ਬਾਜ ਦੇਣ ਵਾਲੇ ਮੇਰੇ ਤਾਂ ਘਰੇ ਪਤਾ ਸੀ ਮਹੱਲੇ 'ਚ ਤੁਸੀਂ ਦਸਾ ਸਾਰਿਆਂ ਨੂੰ ਡੌਂਡੀ ਪਿੱਟਤੀ ਸਪੀਕਰ 'ਚ ਬਾਜ ਦੇ ਕੇ ਵੀ ਫਲਾਣੇ ਦੇ ਘਰੋਂ ਭੱਜ ਗਈ ਉਹਦੀ ਮੇਰੀ ਨਿੱਜੀ ਰੰਜਿਸ਼ ਸੀ ਸਾਡੇ ਗੁਰਦੁਆਰਾ ਸਾਹਿਬ ਨਾਲ ਇੱਕ ਆਨੰਦ ਕਾਰਜ ਹੁੰਦੇ ਆ ਜੀ ਵੈਸੇ ਸਾਡੇ ਗੁਰਦੁਆਰਾ ਸਾਹਿਬ 'ਚ ਵੱਤਵਾ ਦਸਕਨੰਦ ਕਾਰਜ ਹੋਏ ਹੋਣਗੇ ਵੈਸੇ ਅਸੀਂ ਘਟੋ ਘਟ ਵੀ 350 ਪਲੱਸ ਕੁੜੀਆਂ ਦੇ ਕਾਰਜ ਅਸੀਂ ਕਰ ਚੁੱਕੇ ਹਾਂ ਗਰੀਬ ਬੱਚੀਆਂ ਦੇ ਜਿਹੜੇ ਅਸੀਂ ਕੰਨਿਆਦਾਨ ਕਰਦੇ ਤੇ ਉਹ 6 ਆਨੰਦ ਕਾਰਜਾਂ ਚੋਂ ਇੱਕ ਆਨੰਦ ਕਾਰਜ ਸੀ ਵੀ ਉਦੋਂ ਮੈਂ ਨਾ ਲੁਧਿਆਣੇ ਸੀ ਮੀਟਿੰਗ ਦੇ ਵਿੱਚ ਮੈਂ ਯੂਨਾਈਟਿਡ ਅਕਾਲੀ ਦਲ ਨੂੰ ਮਤਲਬ ਜਥੇਬੰਦੀ ਵਿੱਚ ਹਾਂ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਉੱਥੇ ਗਿਆ ਹੋਇਆ ਸੀ ਤੇ ਇੱਕ ਪਰਿਵਾਰ ਸਾਡੇ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਕੋਲੇ ਆਇਆ ਉਹਨਾਂ ਨੂੰ ਕਹਿੰਦਾ ਜੀ ਵੀ ਅਸੀਂ ਆਨੰਦ ਕਾਰਜ ਕਰਨੇ ਆਂ। ਮੁੰਡੇ ਵਾਲੇ ਉਹ ਸਾਡੇ ਮਹੱਲੇ ਚੋਂ ਹੀ ਸੀਗੇ। ਹੂੰ। ਤੇ ਸਾਰਾ ਪਰਿਵਾਰ ਸੀ ਕੁੜੀ ਦੇ ਨਾਲ ਸਿਰਫ ਇੱਕ ਇੱਕ ਲੇਡੀ ਸੀ। ਹੂੰ। ਉਹ ਕਹਿੰਦੇ ਵੀ ਇਹ ਕੌਣ ਮਾਂ? ਕਹਿੰਦੇ ਨਹੀਂ ਮਾਂ ਨਹੀਂ ਇਹ ਭੂਆ ਹੈ। ਕੁੜੀ ਕਹਿੰਦੀ ਮੇਰਾ ਮਾਂ ਪਿਓ ਮਰਿਆ ਹੋਇਆ ਹੈ। ਹੂੰ। ਤੇ ਉਹ ਅਸੀਂ ਹਲਫੀਆ ਬਿਆਨ ਵੀ ਕੁੜੀ ਤੋਂ ਲੈ ਲਿਆ ਵੀ ਹਾਂ ਭਈ ਤੇਰਾ ਮਾਂ ਪਿਓ ਮਰਿਆ ਹੈ। ਉਮਰ ਪੂਰੀ ਸੀ 22 ਸਾਲ ਕੁੜੀ ਦੀ ਉਮਰ ਸੀ ਤੇ 23 24 ਸਾਲ ਮੁੰਡੇ ਦੀ ਉਮਰ ਸੀ। ਮੈਨੂੰ ਫੋਨ ਗਿਆ ਮੈਂ ਕਿਹਾ ਵੀ ਤੁਸੀਂ ਪੂਰਾ ਹਲਫੀਆ ਬਿਆਨ ਲੈ ਕੇ ਬਾਇਓ ਡਾਟਾ ਉਹਦਾ ਆਨੰਦ ਕਾਰਜ ਕਰ ਦਿਓ। ਨੰਦਕਾਰਜ ਹੋਣ ਤੋਂ ਬਾਅਦ ਜੀ ਕੁੜੀ ਕਿਤੇ ਘਰੋਂ ਆਈ ਸੀਗੀ ਜਿਵੇਂ ਅੱਜ ਕੱਲ੍ਹ ਕੁੜੀਆਂ ਮਤਲਬ ਕਰਦੀਆਂ ਵੀ ਕੋਡ ਮੈਰਿਜ ਕਰਾ ਲਵਣ ਉਹ ਕੁੜੀ ਮੁੰਡੇ ਵਾਲਿਆਂ ਦੇ ਘਰੇ ਚਲੀ ਗਈ ਮੁੰਡੇ ਦਾ ਪਰਿਵਾਰ ਜਿਹੜਾ ਮਾਪਿਓਂ ਜਉਂਦਾ ਸੀ